ਸੂਬੇ ਅੰਦਰ Swine Flu ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਨੇ ਕਿ ਹੁਣ ਤੱਕ ਪਤਾ ਨਹੀਂ ਕਿੰਨੀਆਂ ਹੀ ਕੀਮਤੀ ਜਾਨਾਂ ਲੈ ਲਈਆਂ ਨੇ ਅਤੇ ਹੁਣ ਇਸ ਵਾਰ Swine Flu ਨੇ Punjab Police ਦੇ ਇੱਕ ASI ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ASI Gulzar Singh Swine Flu ਦੇ ਨਾਲ ਪੀੜਤ ਸੀ, ਜਿਸ ਨੇ ਕਿ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦਮ ਤੋੜ ਦਿੱਤਾ।
ਜਿਹੜੇ ਅਸੀਂ ਸਸਪੈਕਟਡ ਕੇਸਿਸ ਆ, ਉਹ ਤਕਰੀਬਨ 30 ਦੇ ਕਰੀਬ ਸਾਡੇ ਕੋਲ ਆਏ ਨੇ, ਜਿਨ੍ਹਾਂ ਨੂੰ ਕਿ ਅਸੀਂ ਮੈਡੀਸਿਨ ਦੇ ਚੁੱਕੇ ਹਾਂ। ਇਹਨਾਂ ਵਿੱਚੋਂ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਪੇਸ਼ੈਂਟ ਜਿਹੜੀ ਉਹਦੀ ਲੁਧਿਆਣੇ ਡੈਥ ਹੋਈ ਸੀਗੀ ਔਰ ਹੁਣ ਜਿਹੜਾ ਕੱਲ੍ਹ ਜਿਹੜਾ ਸਾਨੂੰ ਇੱਕ ਪਤਾ ਚੱਲਿਆ ਕਿ ਇੱਕ ਕੇਸ ਇਸ ਤਰ੍ਹਾਂ ਰਾਣੀਪੁਰ ਦਾ ਹੈਗਾ, ਜਿਹੜਾ ਕਿ ਅੰਮ੍ਰਿਤਸਰ ਜਾ ਕੇ ਉੱਥੇ ਫੋਰਟਿਸ ਰੈਫਰ ਕੀਤਾ ਗਿਆ ਸੀਗਾ, ਜਿੱਥੇ ਕਿ ਉਹਦੀ ਡੈਥ ਹੋਈ ਹੈ। ਉਹਦੇ ਅਸੀਂ ਰਿਕਾਰਡ ਵਗੈਰਾ ਸਾਰਾ ਫੋਰਟਿਸ ਤੋਂ ਮੰਗਵਾਇਆ। ਉਹਦੇ ਬਾਅਦ ਅਸੀਂ ਰਿਵਿਊ ਕਰਕੇ ਉਹਨੂੰ ਚੰਡੀਗੜ੍ਹ ਭੇਜਾਂਗੇ ਉਹਨੂੰ ਰਿਵਿਊ ਲਈ। ਪਰ ਉਹਦੇ ਨਾਲ ਨਾਲ ਅਸੀਂ ਪ੍ਰੀਕਾਸ਼ਨਸ ਲੈਂਦੇ ਹੋਏ ਜਿੰਨੇ ਵੀ ਪੇਸ਼ੈਂਟ ਉਹਦੇ ਨਾਲ ਪੇਸ਼ੈਂਟ ਦੇ ਨਾਲ ਕੰਟੈਕਟ 'ਚ ਬੰਦੇ ਆਏ ਨੇ, ਉਹਨਾਂ ਸਭ ਨੂੰ ਅਸੀਂ ਪ੍ਰੋਫਾਈਲੈਕਟਿਕ ਜਿਹੜੀ ਮੈਡੀਸਿਨ ਉਹ ਦੇ ਦਿੱਤੀ ਹੈ। ਮੇਰੀ ਪਠਾਨਕੋਟ ਵਾਸੀਆਂ ਨੂੰ ਨਿਵੇਦਨ, ਅਸੀਂ ਬਾਰ-ਬਾਰ ਕਰ ਰਹੇ ਹਾਂ ਰਿਕੁਐਸਟ ਕਿ ਤੁਸੀਂ ਪੂਰਾ ਖਿਆਲ ਰੱਖੋ। ਜੇ ਕਿਸੇ ਨੂੰ ਫਲੂ ਵਗੈਰਾ ਹੈ ਤੇ ਖਾਂਸੀ ਹੈ, ਉਹ ਜ਼ੁਕਾਮ ਹੈ, ਉਹਦੇ ਤੋਂ ਥੋੜ੍ਹਾ ਜਿਹਾ ਦੂਰ ਰਹਿਣ, ਕਮ ਸੇ ਕਮ 1 ਮੀਟਰ ਦਾ ਡਿਸਟੈਂਸ ਬਣਾਉਣ, ਆਪਣਾ ਜਿਹੜਾ ਹੈ ਉਹ ਫੇਸ ਔਰ ਮਾਊਥ ਜਿਹੜਾ ਔਰ ਨੋਜ਼ ਕਵਰ ਕਰਕੇ ਰੱਖਣ ਔਰ ਬਾਰ-ਬਾਰ ਹੱਥ ਧੋਣ। ਹੈਂਡ ਵਾਸ਼ਿੰਗ ਨਾਲ ਇਹਦੇ ਚਾਂਸਸ ਕਾਫੀ ਜ਼ਿਆਦਾ ਘੱਟ ਜਾਂਦੇ ਆ। ਔਰ ਜੇ ਕਿਸੇ ਨੂੰ ਸਪੋਜ਼ ਕਰ ਲਓ ਫਲੂ ਹੈ ਵੀ ਹੈ ਤਾਂ ਸਾਡੇ ਕੋਲ ਆਉਣ, ਜੇ ਸਾਨੂੰ ਅਸੀਂ ਕਰਾਂਗੇ ਬਈ Swine Flu ਲੱਗਦਾ ਹੈ ਤੇ ਅਸੀਂ ਉਹਨਾਂ ਦੇ ਸਾਰੇ ਟੈਸਟ ਵੀ ਕਰਾਵਾਂਗੇ ਔਰ ਉਹਨਾਂ ਨੂੰ ਦਵਾਈ ਵੀ ਦੇਵਾਂਗੇ, ਜਿਹੜੀ ਕਿ ਬਿਲਕੁਲ ਫ੍ਰੀ ਆਫ ਕਾਸਟ ਹੈ।
ਦੱਸ ਦਈਏ ਕਿ ਪਠਾਨਕੋਟ ਦੇ ਵਿੱਚ Swine Flu ਦੇ ਨਾਲ ਹੋਣ ਵਾਲੀ ਇਹ ਦੂਜੀ ਮੌਤ ਹੈ, ਜਿਸ ਨੇ ਕਿ ਸਿਹਤ ਵਿਭਾਗ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜ੍ਹਾ ਕਰ ਦਿੱਤਾ ਹੈ। ਪਠਾਨਕੋਟ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ੍ਹ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।